ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬੀ ਵੀਰਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਹੋਇਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਸੋ ਭਾਜੀ, Punjab ਦੇ ਵਿੱਚ ਕੋਈ ਨਾ ਕੋਈ ਮੁੱਦਾ ਜਿਹੜਾ ਨਵੇਂ ਤੋਂ ਨਵਾਂ ਹੀ ਭਖਿਆ ਰਹਿੰਦਾ ਵਾ, ਸੋ ਆਪਣੇ ਭਾਈਚਾਰੇ ਨੂੰ ਤੋੜਨ ਦੇ ਵਾਸਤੇ। ਸੋ ਆਪਣੀ ਦੇ ਹੱਥ ਜੋੜ ਕੇ ਇੱਕੋ ਹੀ ਸਾਰੇ ਪੰਜਾਬੀ ਵੀਰਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਵੀਰਾਂ ਨੂੰ, ਆਪਣੇ ਪੰਜਾਬੀ ਹਰ ਮਤਲਬ ਹਰ ਜਿਸ ਤਰ੍ਹਾਂ ਦੇ ਵੀ ਹਰ ਆਪਣੇ Punjab ਦੇ ਵਿੱਚ ਰਹਿੰਦੇ ਵੀਰਾਂ ਨੂੰ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਜਿਹੜਾ ਸਿੱਖ ਭਾਈਚਾਰਾ, ਪੰਜਾਬੀ ਵੀਰ ਆ, ਚਾਹੇ ਮਜ਼੍ਹਬੀ ਸਿੰਘ ਆ, ਚਾਹੇ ਜੱਟ ਸਿੰਘ ਆ, ਚਾਹੇ ਕੋਈ ਹੋਰ ਵੀ ਆਪਣੇ ਵੀਰ ਚਮਾਰ ਸਿੰਘ ਆ, ਤਰਖਾਨ ਸਿੰਘ ਆ, ਕੋਈ ਛੀਂਬੇ ਆ, ਕੋਈ ਵੀ ਵੀਰ ਆਪਣੇ ਜਿੰਨੇ ਵੀ, ਸਾਰਿਆਂ ਦੀਆਂ ਕੁਰਬਾਨੀਆਂ ਹਰ ਥਾਂ ਆਪੋ ਆਪਣੇ ਥਾਂ ਵਧੀਆ ਕਿਰਦਾਰ ਨਿਭਾਏ ਨੇ। ਖਾਸ ਕਰਕੇ ਜਿਹੜਾ ਆਪਣੇ ਜੱਟਾਂ ਸਿੰਘਾਂ ਦਾ ਅਤੇ ਮਜ਼੍ਹਬੀ ਸਿੰਘਾਂ ਦਾ ਅਤੇ ਸ਼ੁਰੂ ਤੋਂ ਹੀ ਮਹਾਰਾਜ ਨੇ ਇਹਨਾਂ ਦਾ ਜਿਹੜਾ ਮੇਲ ਇੱਕ ਬਣਾਇਆ ਵਾ। ਸੋ ਖੇਤਾਂ ਦੇ ਵਿੱਚ ਇਹਨਾਂ ਨੂੰ ਪਰਮਾਤਮਾ ਨੇ ਇੱਕ ਸਾਥ ਕੰਮ ਕਰਨ ਦੇ ਇਹਨਾਂ ਨੂੰ ਬੁੱਧੀ ਬਖਸ਼ੀ ਆ। ਇਹ ਇੱਕ ਦੂਜੇ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਾਥ ਦੇ ਕੇ ਇੱਕ ਦੂਜੇ ਦਾ ਹਰ ਥਾਂ ਤੋਂ ਆਪਣੀ ਧਰਤੀ ਮਾਂ ਦੇ ਸੀਨੇ ਦੇ ਵਿੱਚੋਂ ਆਪਣਾ ਅਨਾਜ ਪੈਦਾ ਕਰਦੇ ਨੇ। ਸੋ ਇਹ ਕੌਮਾਂ ਦੋਵੇਂ ਮਜ਼੍ਹਬੀ ਸਿੰਘ, ਜੱਟ ਸਿੰਘ ਐਸੀਆਂ ਦੋ ਕੌਮਾਂ ਦਲੇਰ ਕੌਮਾਂ ਨੇ। ਚਾਹੇ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਲਾ ਲਓ, ਚਾਹੇ ਹੁਣ ਲਾ ਲਓ, ਬਾਰਡਰਾਂ 'ਤੇ ਲਾ ਲਓ, ਜਿੱਥੇ ਹਿੱਕ ਤਾਣ ਕੇ ਖੜ੍ਹ ਜਾਂਦੇ, ਧੱਕ ਪਾਈ ਜਾਂਦੇ ਨੇ। ਸੋ ਭਰਾਵੋ, ਇਹੋ ਜਿਹੀ ਕ ਕਦੀ ਜਾਤਾਂ ਪਾਤਾਂ 'ਚ ਰਹਿ ਕੇ ਇੱਕ ਦੂਜੇ ਨੂੰ ਨੀਵੇਂ ਕਿਉਂ ਦਿਖਾਉਣਾ, ਕਿਉਂ ਮਾੜੇ ਸ਼ਬਦ ਬੋਲਣੇ ਆ? ਇਹਨਾਂ ਦੀ ਜਿਹੜੀ ਇੱਕ ਪਿਆਰ ਆ ਲਾ ਲਓ, ਬਹੁਤ ਹੀ ਗਹਿਰਾ ਪਿਆਰ ਆ। ਜਿਵੇਂ ਜੱਟ ਅਤੇ ਮਜ਼੍ਹਬੀ ਭਰਾਵਾਂ 'ਤੇ ਇੱਕ ਦੋ ਕੁ ਲਾਈਨਾਂ ਛੋਟੀਆਂ ਜਿਹੀਆਂ, ਆਪਾਂ ਨੂੰ ਜ਼ਿਆਦਾ ਕੋਈ ਬੋਲਣਾ ਵਧੀਆ ਤਾਂ ਆਉਂਦਾ ਨਹੀਂ, ਕਿਉਂਕਿ ਆਪਾਂ ਕੋਈ ਪੋਲੀਟੀਕਲ ਬੰਦੇ ਤਾਂ ਹੈ ਨਹੀਂ ਆ, ਪਰ ਜਿੰਨਾ ਕਿ ਆਪਾਂ ਨੂੰ ਰੱਬ ਨੇ ਬੁੱਧੀ ਦਿੱਤੀ ਆ, ਦੋ ਕੁ ਲਾਈਨਾਂ ਮੈਂ ਤੁਹਾਡੇ ਨਜ਼ਰ ਕਰਨੀਆਂ। ਜੱਟ ਅਤੇ ਮਜ਼੍ਹਬੀ ਦੀ ਯਾਰੀ ਐਂ ਆ ਜਿਵੇਂ ਮਜ਼੍ਹਬੀ ਤੀਰ ਜੱਟ ਕਮਾਨ, ਮਜ਼੍ਹਬੀ ਤਲਵਾਰ ਜੱਟ ਮਿਆਨ। ਜਿੱਥੇ ਰਲ ਜਾਂਦੇ ਨੇ ਦੋਨੇ, ਬਾਰਡਰਾਂ 'ਤੇ ਝੂਲਦੇ ਨੇ ਆਪਣੇ ਦੇਸ਼ ਦੇ ਨਿਸ਼ਾਨ। ਜਿੱਥੇ ਸੋ ਇਹ ਦੋਵੇਂ ਕੌਮਾਂ ਰਲ ਜਾਂਦੀਆਂ, ਧੱਕ ਪਾਈ ਜਾਂਦੀਆਂ, ਬਾਰਡਰਾਂ 'ਤੇ ਹੋਣ ਜਾਂ ਕਿਸੇ ਵੀ ਪਾਤਰ 'ਚ ਹੋਣ। ਸੋ ਇਸ ਕਰਕੇ ਭਰਾਵੋ, ਭਾਈਚਾਰੇ ਨੂੰ ਕਾਇਮ ਰੱਖੋ। ਜਾਤਾਂ ਪਾਤਾਂ 'ਚ ਕੀ ਹੈ ਤੇ ਜੋ ਰੱਬ ਨੇ ਤੇ ਕੋਈ ਜਾਤ ਪਾਤ ਬਣਾਈ ਨਹੀਂ ਆ। ਜਾਤਾਂ ਪਾਤਾਂ ਤਾਂ ਇੱਥੇ ਚਲੋ ਕਿੱਤੇ ਦੇ ਹਿਸਾਬ ਨਾਲ ਬਣ ਗਈਆਂ। ਚਲੋ ਜੱਟ ਭਾਈਚਾਰੇ ਨੂੰ ਜ਼ਮੀਨਾਂ ਮਿਲ ਗਈਆਂ, ਚਲੋ ਆਪਣੇ ਆਪਣੇ ਕਾਰੋਬਾਰ ਦੇ ਹਿਸਾਬ ਨਾਲ ਚਲੋ ਕਿਸਾਨ ਬਣ ਗਏ। ਆਪਣੇ ਮਜ਼੍ਹਬੀ ਸਿੰਘ ਮਿਹਨਤੀ, ਚਲੋ ਉਹਨਾਂ ਨਾਲ ਮੋਢਾ ਮੋਢਾ ਲਾ ਕੇ ਉਹ ਚਲੋ ਮਜ਼ਦੂਰ ਬਣ ਗਏ।
ਚਲੋ ਆਪਣੇ ਇਸੇ ਤਰ੍ਹਾਂ ਹੀ ਚਮਾਰ ਵੀਰ ਆ, ਜੇ ਉਹ ਨਾ ਹੁੰਦੇ ਤੇ ਸ਼ਾਇਦ ਅੱਜ ਨੰਗੇ ਪੈਰੀਂ ਉਸ ਵੇਲਿਆਂ ਦੇ ਵਿੱਚ ਫਿਰਦੀ ਦੁਨੀਆ। ਜੇ ਛੀਂਬੇ ਵੀਰ ਨਾ ਹੁੰਦੇ ਤੇ ਆਪਣੇ ਸ਼ਾਇਦ ਤਨ 'ਤੇ ਕੱਪੜੇ ਜਿਹੜੇ ਆਪਾਂ ਸੋਹਣੇ ਪਾ ਕੇ ਤੁਰੇ ਫਿਰਦੇ ਅੱਜ ਵਿਆਹਾਂ ਸ਼ਾਦੀਆਂ, ਉਹ ਨਾ ਹੁੰਦੇ। ਜੇ ਆਪਣੇ ਤਰਖਾਣ ਵੀਰ ਨਾ ਹੁੰਦੇ ਤੇ ਅੱਜ ਮੰਜੇ ਪੀੜ੍ਹੇ ਜੋ ਐਡੇ ਐਡੇ ਖੂਬਸੂਰਤ ਬਣਨ ਡਏ ਨੇ, ਲੋਕ ਸੌਣ ਡਏ ਨੇ, ਉਹ ਨਾ ਸ਼ਾਇਦ ਪਾਉਂਦੇ। ਇਸ ਕਰਕੇ ਵੀਰੋ, ਜਿੱਥੇ ਵੀ ਕਿਸੇ ਨੇ ਕਿਰਦਾਰ ਆਪਣੇ ਬੜੇ ਵਧੀਆ ਨਿਭਾਏ ਆ, ਸੋ ਜਾਤਾਂ ਪਾਤਾਂ ਨਾ ਆਪਾਂ ਲੜੀਏ। ਅੱਗੇ ਲੋਕ ਪੋਲੀਟੀਕਲ ਲੋਕ ਜਿਹੜੇ ਜਾਤਾਂ ਪਾਤਾਂ 'ਚ ਪਾ ਕੇ ਅਤੇ ਫਾਇਦੇ ਚੁੱਕਣ ਡਏ ਆ। ਸੋ ਮਜ਼੍ਹਬੀ ਸਿੰਘ ਅਤੇ ਜੱਟ ਸਿੰਘ ਦਾ ਤਾਂ ਇੰਨਾ ਪਿਆਰ ਹੋਣਾ ਚਾਹੀਦਾ ਵਾ ਵੀ ਇਹਨਾਂ ਦਾ ਸ਼ੁਰੂ ਤੋਂ ਹੀ ਪਿਆਰ ਐਂਡ ਤੱਕ ਪਿਆਰ ਇਹਨਾਂ ਦਾ ਰਹਿਣਾ ਚਾਹੀਦਾ। ਸੋ ਹੱਥ ਜੋੜ ਕੇ ਇਹੋ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਹੋਏ ਸਾਧ ਸੰਗਤ ਨੂੰ, ਜੱਟਾਂ ਵੀਰਾਂ ਨੂੰ, ਮਜ਼੍ਹਬੀ ਸਿੰਘ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣਾ ਭਾਈਚਾਰਾ ਜਿਹੜਾ ਬਣਾਈ ਰੱਖਣਾ ਵਾ, ਜਾਤਾਂ ਪਾਤਾਂ 'ਚ ਪੈ ਕੇ ਭਾਈਚਾਰੇ ਨੂੰ ਨਹੀਂ ਤੋੜਨਾ, ਨਾ ਕਿਸੇ ਦੇ ਖਿਲਾਫ ਮਾੜਾ ਬੋਲੋ, ਨਾ ਬੁਲਾਓ ਕਿਸੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।